ਅਸੀਂ 700 ਗਲਤੀਆਂ ਕਰਕੇ ਮੰਜ਼ਿਲ ਤੋਂ ਦੂਰ ਚਲੇ ਗਏ ਹਾਂ। ਪਤਾ ਆਇਨਸਟਾਈਨ ਦੀ ਹਿੰਮਤ ਤੇ ਹੌਸਲਾ ਤੇ ਉਮੰਗ ਤੇ ਤਰੰਗ ਦੇਖੋ। ਕਹਿਣ ਲੱਗਾ ਅਸੀਂ ਮੰਜ਼ਿਲ ਦੇ ਨੇੜੇ ਚਲੇ ਗਏ ਹਾਂ, ਕਮ ਸੇ ਕਮ ਇਹ 700 ਗਲਤੀਆਂ ਤੇ ਨਹੀਂ ਨਾ ਕਰਾਂਗੇ। ਉਮੀਦ ਹੈ ਗੱਲ ਪਕੜਦੇ ਚਾਹੀਏ। ਕਹਿੰਦਾ ਅਸੀਂ ਮੰਜ਼ਿਲ ਦੇ ਨੇੜੇ ਚਲਾ ਗਏ, ਇਹ ਜਿਹੜੀਆਂ 700 ਗਲਤੀਆਂ ਕੀਤੀਆਂ ਨੇ ਇਹ ਤੇ ਨਹੀਂ ਨਾ ਕਰਾਂਗੇ, ਇਹਨਾਂ ਤੋਂ ਤੇ ਬਚ ਗਏ। 700 ਅਵਿਸ਼ਕਾਰ ਕਰਕੇ ਸ਼ਾਗਿਰਦ ਨਿਰਾਸ਼ ਹੋ ਗਏ ਨੇ ਵੀ ਕੁਝ ਤੱਥ ਨਹੀਂ ਲੱਭਿਆ, ਪਰ ਜੋ ਅਵਿਸ਼ਕਾਰ ਕਰ ਰਿਹਾ ਹੈ ਉਹਦਾ ਹੌਸਲਾ ਇਤਨਾ ਹੈ, ਕਮ ਸੇ ਕਮ ਇਹ 700 ਗਲਤੀਆਂ ਤੇ ਹੁਣ ਮੈਂ ਨਹੀਂ ਨਾ ਕਰਾਂਗਾ, ਇਹਨਾਂ ਤੋਂ ਤੇ ਮੈਂ ਬਚ ਗਿਆ। ਅਸੀਂ ਮੰਜ਼ਿਲ ਦੇ ਨੇੜੇ ਜਾ ਰਹੇ ਹਾਂ, ਨੇੜੇ ਜਾ ਰਹੇ ਹਾਂ, ਉਹਨੂੰ ਤੱਥ ਲੱਭ ਪਿਆ, ਹੌਸਲਾ ਨਹੀਂ ਹਾਰਿਆ ਉਸਨੇ। ਇਹ ਠੀਕ ਹੈ, ਜਦ ਵੀ ਕੋਈ ਸਾਇੰਟਿਸਟ ਨਿਰਾਸ਼ ਹੋ ਜਾਂਦਾ ਹੈ, ਰਸਤੇ 'ਚ ਹੀ ਰਹਿ ਜਾਂਦਾ ਹੈ। ਜਦ ਵੀ ਕੋਈ ਸਾਧਨਾ ਕਰਨ ਵਾਲਾ ਸਾਧਕ ਨਿਰਾਸ਼ ਰਹਿ ਜਾਂਦਾ ਹੈ, ਹੋ ਜਾਂਦਾ ਹੈ, ਭਈ ਨਿਰਾਸੀ ਬਹੁਤ ਦਿਨ ਲਾਗੇ, ਬਹੁਤ ਦਿਨ ਹੋ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ 10-20 ਸਾਲ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਆ, ਕੁਛ ਨਹੀਂ ਹੋਇਆ, ਨਿਰਾਸ਼ ਹੋ ਗਏ। ਨਿਰਾਸ਼ ਹੋਇਆ ਸਾਇੰਟਿਸਟ ਹੋ ਸਕਦਾ ਉਸ ਰਸਤੇ ਨੂੰ ਵੀ ਛੋੜ ਦੇਵੇ। ਕਹਿੰਦੇ ਨੇ ਬਹੁਤ ਸਾਰੇ ਸੰਗੀ ਸਾਥੀ ਆਇਨਸਟਾਈਨ ਨੂੰ ਛੱਡ ਗਏ ਸਨ, ਪਿਛੜ ਐਵੇਂ ਸਿਰ ਖਪਾਈ ਸਾਡੇ ਕੋਲ ਨਹੀਂ ਆਉਂਦੀ, ਛੋੜ ਗਏ ਸਨ, ਇਸ ਰਸਤੇ ਨੂੰ ਹੀ ਛੋੜ ਗਏ ਸਨ। ਭਈ ਨਿਰਾਸੀ ਬਹੁਤ ਦਿਨ ਲਾਗੇ, ਨਿਰਾਸ਼ ਹੋ ਗਏ। ਕਿਤਨੇ ਥਾਂ ਤੇ ਸਤਸੰਗ ਦੇ ਚ ਗਿਆ, ਕਿਤਨੇ ਡੇਰਿਆਂ ਦੇ ਚ ਭਟਕਿਆ, ਕਿਤਨੀ ਮੁੱਦਤ ਦਾ ਅੰਮ੍ਰਿਤ ਵੇਲੇ ਉੱਠ ਰਿਹਾ, ਜਪ ਕਰ ਰਿਹਾ, ਪੱਲੇ ਕੁਛ ਨਹੀਂ ਪਿਆ। ਭਈ ਨਿਰਾਸੀ ਬਹੁਤ ਦਿਨ ਲਾਗੇ। ਤੋ ਇੱਕ ਖਤਰਾ ਹੈ, ਨਾਸਤਿਕ ਹੋ ਸਕਦਾ ਹੈ। ਜਿਹੜੇ ਚੋਟੀ ਦੇ ਵੱਡੇ ਵੱਡੇ ਨਾਸਤਿਕ ਹੋਏ ਨੇ, ਮੈਂ ਉਹਨਾਂ ਦੀ ਜੀਵਨ ਕਥਾ ਪੜ੍ਹੀ ਹੈ, ਪਹਿਲੇ ਧਾਰਮਿਕ ਸਨ, ਬੜੀ ਸਾਧਨਾ ਕਰਦੇ ਸਨ, ਫਿਰ ਨਿਰਾਸ਼ ਹੋ ਗਏ, ਨਿਰਾਸ਼ ਹੋ ਗਏ। ਕਾਰਨ ਹੀਰੇ ਮਿਲਦੇ ਤੇ ਨੇ ਪਹਾੜਾਂ ਤੋਂ, ਪਰ ਉੱਪਰ ਉੱਪਰ ਨਹੀਂ ਮਿਲਦੇ। ਉੱਪਰ ਉੱਪਰ ਤੇ ਗੀਟੀਆਂ ਤੇ ਪੱਥਰ ਮਿਲਦੇ ਨੇ, ਖੁਦਾਈ ਕਰਨੀ ਪੈਂਦੀ ਹੈ, ਖੁਦਾਈ ਕਰਨੀ ਪੈਂਦੀ, ਬੜੀ ਮਿਹਨਤ ਕਰਨੀ ਪੈਂਦੀ ਹੈ।
ਉੱਪਰ ਉੱਪਰ ਤੇ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਕਿਧਰੇ ਗਹਿਰਾਈ ਦੇ ਚ ਜਾਈਏ ਤੇ ਫਿਰ ਨਿਰੰਕਾਰ ਹੈ। ਪਰ ਬਹੁਤ ਗਹਿਰੇ ਜਾਣਾ ਪੈਂਦਾ ਹੈ, ਉਹਦੇ ਵਾਸਤੇ ਪੂਰੀ ਭਾਵੁਕਤਾ ਚਾਹੀਦੀ ਹੈ। ਨਿਰਾਸ਼ ਹੋਇਆ ਮਨੁੱਖ, ਖਾਸ ਕਰਕੇ ਧਰਮ ਦੇ ਮਾਰਗ ਦਾ ਇੱਕ ਖਤਰਾ ਹੈ, ਨਾਸਤਿਕ ਹੋ ਸਕਦਾ ਹੈ। ਮੈਂ ਇਹਨਾਂ ਅੱਖਾਂ ਨਾਲ ਉਹ ਮਨੁੱਖ ਦੇਖੇ ਨੇ, ਝੂਮ ਝੂਮ ਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਸੁਣਦੇ ਸਨ। ਹੁਣ ਗੁਰਦੁਆਰੇ ਦੇ ਬੂਹੇ ਦੇ ਕੋਲੋਂ ਲੰਘ ਜਾਣਗੇ, ਕਦੀ ਅੰਦਰ ਨਹੀਂ ਆਉਂਦੇ। ਮੈਂ ਦੇਖੇ ਨੇ, ਬਿਨਾਂ ਨਾਗਾ ਅੰਮ੍ਰਿਤ ਵੇਲੇ ਉੱਠਣ ਵਾਲੇ ਇਸ ਗੱਲ ਨੂੰ ਭੁੱਲ ਹੀ ਗਏ ਨੇ, ਛੋੜ ਬੈਠੇ ਨੇ ਨਿਤਨੇਮ। ਦੇਖੇ ਨੇ ਮੈਂ, ਮੌਜੂਦ ਨੇ। ਔਰ ਕੁਛ ਇੱਕ ਨੇ ਤੇ ਸਾਫ਼ ਕਹਿ ਦਿੱਤਾ, ਮਸਕੀਨ ਜੀ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ, ਐਵੇਂ ਸਿਰ ਖਪਾਈ। ਯੂਪੀ ਦੇ ਇੱਕ ਸ਼ਹਿਰ ਦੇ ਇੱਕ ਸੱਜਣ ਮੈਨੂੰ ਕਹਿਣ ਲੱਗਾ ਕਿ ਨਹੀਂ ਜੀ, 20ਵੀਂ ਸਦੀ ਦੇ ਵਿੱਚ ਕੀ ਕਰ ਰਹੇ ਹੋ, ਹਜ਼ਾਰਾਂ ਸਾਲ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਹੋ, ਅੱਜ ਸਾਇੰਸ ਦਾ ਯੁੱਗ ਹੈ, ਇਹ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ। ਤੇ ਹੁਣ ਉਹਨੂੰ ਕੌਣ ਦੱਸੇ, ਸਾਇੰਸ ਤੇ ਪਦਾਰਥ ਦੀ ਖੋਜ ਹੈ, ਪਰਮਾਤਮਾ ਦੀ ਖੋਜ ਹੈ ਹੀ ਨਹੀਂ ਉੱਥੇ। ਉਹ ਤੇ ਅੱਖ ਤੇ ਖੜੀ ਹੈ, ਉਹ ਤੇ ਬੁੱਧ ਤੇ ਖੜੀ ਹੈ। ਪਰਮਾਤਮਾ ਦੀ ਖੋਜ ਅੱਖ ਤੇ ਬੁੱਧ ਤੇ ਨਹੀਂ ਖੜੀ, ਉਹ ਤੇ ਜ਼ਬਾਨ ਤੇ ਹਿਰਦੇ ਤੇ ਖੜੀ ਹੈ, ਭਾਵੁਕਤਾ ਤੇ ਖੜੀ ਹੈ। ਹਿਰਦੇ ਰਸਨ ਰਸਾਏ, ਇਸ ਤੇ ਖੜੀ ਹੈ। ਲੇਕਿਨ ਮੈਨੂੰ ਇੰਜ ਕਹਿਣ ਲੱਗਾ, ਅਜੇ ਤੱਕ ਮੈਨੂੰ ਯਾਦ ਨੇ, ਤੁਸੀਂ ਆਪਣਾ ਵੀ ਸਮਾਂ ਖਰਾਬ ਕਰ ਰਹੇ ਹੋ, ਲੋਕਾਂ ਦਾ ਵੀ ਖਰਾਬ ਕਰ ਰਹੇ ਹੋ, ਇਸ ਤਰ੍ਹਾਂ ਦਾ ਕੋਈ ਵੀ ਨਹੀਂ। ਕਾਰਨ, ਹਰ ਸ਼ਹਿਰ ਦੇ ਸਾਇੰਟਿਸਟ ਮਿਲ ਜਾਂਦੇ ਨੇ, ਹਰ ਸ਼ਹਿਰ ਦੇ ਸੰਤ ਨਹੀਂ ਨੇ। ਸਾਇੰਸ ਦੀ ਦੁਨੀਆ 'ਚ ਕੋਈ ਪਖੰਡ ਨਹੀਂ ਹੈ। ਇੱਕ ਸਾਇੰਟਿਸਟ ਨੂੰ ਕੁਝ ਲੱਭਿਆ ਨਹੀਂ ਤਾਂ ਕਹਿ ਦਿੰਦਾ ਮੈਨੂੰ ਨਹੀਂ ਲੱਭਿਆ।